ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲੇ ਸੀਗੇ ਬਰੇਟੇ ਦੁਕਾਨ ਦਾ ਸਮਾਨ ਲੈਣ ਵਾਸਤੇ, ਜੋ ਆਪਣੇ ਖੇਤੀਬਾੜੀ ਸੰਬੰਧਿਤ ਸੰਦ ਹੁੰਦੇ ਨੇ, ਆਪਾਂ ਉਹ ਲੈਣ ਚੱਲੇ ਹਾਂ ਅੱਜ। ਕਹੀਆਂ ਕੁਹੀਆਂ, ਫੌੜੇ, ਕਸੀਏ, ਟਾਕੂਏ, ਸਾਰਾ ਸਮਾਨ ਮੁੱਕਿਆ ਪਿਆ ਸੀ ਕਾਫੀ ਦਿਨਾਂ ਤੋਂ। ਤੇ ਕੱਲ੍ਹ ਮਿਸਤਰੀ ਨੋਟ ਕਰਾਇਆ ਸੀਗਾ ਕਿ ਉਹ ਕੰਮ ਕਾਰ ਜ਼ਿਆਦਾ ਮਿਸਤਰੀ ਕੋਲੇ ਵੀ। ਤੇ ਸ਼ਾਮ ਨੂੰ ਗੱਲ ਹੋਈ ਵੀ ਆ ਜਿਓ ਅੱਜ। ਤੇ ਹੁਣ ਮੈਂ ਚੱਲਿਆ, ਰੇਹੜੀ ਲੈ ਕੇ ਚੱਲਾਂਗੇ। ਸਮਾਨ ਕਾਫੀ ਆ। ਸਵੇਰੇ ਸਵੇਰੇ 7 ਵਜੇ ਆ, 7:15 ਹੁਣੀ ਚੱਲੇ ਆ ਮੈਂ, ਕਿਉਂਕਿ ਦਿਨੇ ਧੁੱਪ ਬਹੁਤ ਹੋ ਜਾਂਦੀ, ਗਰਮੀ ਹੋ ਜਾਂਦੀ ਆ, ਫਿਰ ਔਖਾ ਹੋ ਜਾਂਦਾ। ਤੇ ਸਾਰਾ ਸੰਦ ਆਪਾਂ ਲਿਆਵਾਂਗੇ, ਦਿਖਾਵਾਂਗੇ ਵੀ ਤੁਹਾਨੂੰ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਕਿਵੇਂ ਕਿਵੇਂ ਗੱਲਬਾਤ ਆ। ਬਣੇ ਰਹੋ ਆਪਣੇ ਨਾਲ ਤੇ ਚੱਲਦੇ ਹਾਂ ਆਪਾਂ। ਆਹ ਰਸਤੇ 'ਚ ਮੈਂ ਵੀਡੀਓ ਬਣਾਈ ਸੀ। ਵੀਡੀਓ ਬਣਾਉਣ ਦਾ ਕਾਰਨ ਇੱਕ ਹੋਰ ਸੀਗਾ। ਜਿਹੜਾ ਇਹ ਰੋਡ ਹੈ ਨਾ, ਇਹ ਰੋਡ ਹੈਗਾ ਕਿਸ਼ਨਗੜ੍ਹ ਤੋਂ ਬਹਾਦਰਪੁਰ ਬਰੇਟਾ ਜਾਂਦਾ ਜਿਹੜਾ। ਕਿਸ਼ਨਗੜ੍ਹ ਤੋਂ ਬਹਾਦਰਪੁਰ ਦੇ ਵਿੱਚ ਵਿੱਚ ਨਾ ਨੋਟ ਕਰਿਆ, ਸੜਕ ਦੇ ਉੱਤੇ ਬਹੁਤ ਜ਼ਿਆਦਾ ਫੈਕਟਰੀਆਂ ਨੇ ਤੇ ਆਪਣਾ ਸੈਲਰ ਵੀ ਬਹੁਤ ਜ਼ਿਆਦਾ ਨੇ। ਫੈਕਟਰੀਆਂ ਜਿਵੇਂ ਆਪਣੇ ਗੱਤਾ ਤਿਆਰ ਹੁੰਦਾ ਆਪਣਾ ਪਰਾਲੀ ਤੋਂ, ਸੈਲਾ ਪਲਾਂਟ ਹੋ ਗਏ, ਸੈਲਰ ਹੋ ਗਏ। ਇਹ ਸਭ ਤੋਂ ਵੱਧ ਮੈਂ ਦੇਖਿਆ ਕਿਸੇ ਰੋਡ ਦੇ ਉੱਤੇ ਬਹੁਤ ਜਾਂਦੇ ਰਹਿੰਦੇ ਆਪਾਂ, ਮੈਂ ਇੰਨਾ ਨਹੀਂ ਨੋਟ ਕਰਿਆ ਜਿੰਨਾ ਇਸ ਰੋਡ ਉੱਤੇ ਨੇ। ਮੈਂ ਕਈ ਵਾਰ ਸੋਚਿਆ ਵੀ ਸੀਗਾ, ਮੈਂ ਚਲੋ ਇਹ ਬਣਾਵਾਂਗੇ ਤੇ ਕਿਤੇ ਟਾਈਮ ਲੱਗਿਆ। ਚਲੋ ਅੱਜ ਮੈਂ ਗਿਆ ਸੀਗਾ, ਇਕੱਲਾ ਸੀਗਾ। ਜਿਵੇਂ ਆਹ ਦੇਖੋ, ਇੱਥੇ ਵੀ ਆਹ ਪਰਾਲੀ ਤੋਂ ਤਿਆਰ ਹੁੰਦਾ, ਸ਼ਾਇਦ ਗੱਤਾ ਹੀ ਤਿਆਰ ਹੁੰਦਾ ਹੋਊਗਾ। ਕਿਉਂ ਮੈਂ ਇਕੱਲਾ ਥੋੜ੍ਹਾ, ਵੀਡੀਓ ਇੰਨੀ ਕਲੀਅਰਟੀ ਨਾਲ ਬਣੀ ਹੋਵੇ ਸ਼ਾਇਦ। ਕੋਲ ਪਿੱਛੇ ਰੇਹੜੀ ਪਾਈ ਸੀ ਮੇਰੇ ਮੋਟਰਸਾਈਕਲ ਦੇ। ਵੀ ਬਹੁਤ ਜ਼ਿਆਦਾ ਮੈਂ ਦੇਖਿਆ, ਬਹੁਤ ਜ਼ਿਆਦਾ ਫੈਕਟਰੀ। ਇੱਕ ਆਹ ਹੋਰ ਫੈਕਟਰੀ ਆ ਗਈ ਦੇਖੋ ਗੱਤੇ ਵਾਲੀ। ਇੱਧਰ ਆ ਸੈਲਰ ਵੀ ਬਹੁਤ ਜ਼ਿਆਦਾ ਨੇ ਰੋਡ ਦੇ ਉੱਤੇ, ਨਾਲ ਲੱਗ ਵੀ ਨੇ ਜ਼ਿਆਦਾਤਰ ਥੋੜ੍ਹੇ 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 ਗੈਪ 'ਤੇ। ਤੇ ਆਪਣੇ ਗੱਤੇ ਵਾਲੀਆਂ ਫੈਕਟਰੀਆਂ ਬਹੁਤ ਜ਼ਿਆਦਾ ਨੇ। ਬਹੁਤ ਜ਼ਿਆਦਾ ਮੈਂ ਨੋਟ ਕਰਿਆ ਬਰੀਕੀ 'ਚ ਮੈਂ, ਉਹ ਮੇਰੇ ਸਹੁਰੇ ਨੇ ਇੱਧਰ, ਮੈਂ ਜਾਂਦਾ ਰਹਿੰਦਾ ਪਹਿਲਾਂ ਹੀ ਨੋਟ। ਅੱਜ ਮੈਂ ਆਪਣੇ ਭੜੋਲੀਆਂ ਤਿਆਰ ਹੁੰਦੀਆਂ ਨੇ, ਇਹ ਵੀ ਦੋ ਤਿੰਨ ਫੈਕਟਰੀਆਂ ਨੇ ਇਸ ਰੋਡ ਉੱਤੇ। ਸੈਲਰ ਜ਼ਿਆਦਾ ਨੇ, ਸੈਲਾ ਪਲਾਂਟ ਹੋ ਗਏ ਜਿਵੇਂ, ਆਹ ਵੀ ਸੈਲਰ ਹੋਊਗਾ। ਆਹ ਭੜੋਲੀਆਂ ਵਾਲੀ ਆ ਗਈ ਫੈਕਟਰੀ, ਪਾਈਪ ਲਾਈਨ ਵਾਸਤੇ ਹੁੰਦੀਆਂ ਜਿਹੜੀਆਂ। ਆਹ ਫਿਰ ਉਹ ਪਰਾਲੀ ਤੋਂ ਸਿਸਟਮ ਤਿਆਰ ਹੁੰਦਾ ਇੱਥੇ ਕੋਈ। ਤੇ ਉਹ ਫਿਰ ਸੈਲਰ ਆ। ਮੈਂ ਇਹੀ ਗੱਲ ਮੈਂ ਨੋਟ ਕਰੀ, ਮੈਂ ਤਾਂ ਹੀ ਸੋਚਿਆ ਮੈਂ ਚਲੋ ਬਣਾ ਲਈਏ, ਪਤਾ ਨਹੀਂ ਕਿੱਦਾਂ ਹੋਊਗਾ। ਇਹ ਵੀ ਇੱਧਰ ਇੱਕ ਹੋਰ ਫੈਕਟਰੀ ਆ, ਆਹ ਸੈਲਰ ਹੈ, ਇੱਧਰ ਦੂਜੇ ਪਾਸੇ ਉਹੀ ਹੈ, ਗੱਤੇ ਵਾਲੀ ਫੈਕਟਰੀ ਆ ਗਈ ਇੱਕ ਹੋਰ। ਦੇਖੋ ਵੀ ਬਹੁਤ ਜ਼ਿਆਦਾ ਨੇ, ਪਤਾ ਨਹੀਂ ਕੀ ਕਾਰਨ ਹੈ। ਵੈਸੇ ਵਧੀਆ, ਚਲੋ ਕੰਮ ਮਿਲ ਜਾਂਦਾ, ਵੈਸੇ ਚੰਗੀ ਗੱਲ ਹੀ ਹੈ ਵੈਸੇ ਤਾਂ। ਫਿਰ ਮਨ 'ਚ ਆਇਆ ਵੀ ਚਲੋ ਇਹ ਬਣਾਈਏ। ਕਈ ਵਾਰ ਸੋਚਿਆ ਸੀਗਾ ਮੈਂ ਅੱਗੇ, ਚਲੋ ਬੱਚੇ ਨਾਲ ਹੁੰਦੇ ਨੇ, ਮੋਟਰਸਾਈਕਲ 'ਤੇ ਬਣਦੀ ਨਹੀਂ ਵੀਡੀਓ। ਅੱਜ ਮੈਂ ਇਕੱਲਾ ਸੀਗਾ ਤਾਂ ਬਣਾ ਲਿਆ। ਆਹ ਦੇਖੋ, ਇਹ ਵੀ ਸੈਲਰ ਆ ਗਿਆ।
ਇੱਧਰ ਵੀ ਫੈਕਟਰੀ ਹੈ। ਬਹੁਤ ਜ਼ਿਆਦਾ ਮੈਂ ਬਰੀਕੀ 'ਚ ਨੋਟ ਕਰਿਆ ਸੀਗਾ, ਮੈਂ ਚਲੋ ਦੇਖਾਂਗੇ। ਆਹ ਵੀ ਗੱਤੇ ਵਾਲੀ ਫੈਕਟਰੀ ਆ ਗਈ ਦੇਖੋ। ਤੇ ਉਹ ਅੱਗੇ ਫਿਰ ਇਹਦਾ ਸਾਈਲੇਜ ਸਿਸਟਮ ਜਿਹਾ ਲੱਗਦਾ, ਸੇਲਾ ਪਲਾਂਟ ਹੁੰਦਾ ਸ਼ਾਇਦ। ਤੇ ਅੱਗੇ ਫਿਰ ਪਾਈਪ ਲਾਈਨਾਂ ਭੜੋਲੀਆਂ ਹੁੰਦੀਆਂ, ਉਹਨਾਂ ਦੀ ਫੈਕਟਰੀ ਆ ਗਈ। ਮੈਂ ਇਹ ਨੋਟ ਕਰਿਆ ਸੀਗਾ ਮੈਂ, ਤੁਸੀਂ ਬਾਕੀ ਦੱਸਿਓ ਕਮੈਂਟ ਕਰਕੇ ਵੀ ਇਸ ਰੋਡ 'ਤੇ ਜ਼ਿਆਦਾ ਕਾਹਤੋਂ ਨੇ, ਕੀ ਕਾਰਨ ਹੈ। ਆ ਫਿਰ ਫੈਕਟਰੀ ਹੈ ਇੱਕ ਹੋਰ ਦੇਖੋ ਪਾਈਪ ਲਾਈਨ ਵਾਲੀ, ਭੜੋਲੀਆਂ ਵਾਲੀ ਵੀ। ਬਹੁਤ ਬਰੀਕੀ 'ਚ ਦੇਖਿਆ ਸੀ ਮੈਂ, ਬਹੁਤ ਜ਼ਿਆਦਾ ਫੈਕਟਰੀਆਂ ਨੇ, ਕਾਰਨ ਪਤਾ ਨਹੀਂ ਕੀ ਹੈ ਇਸ ਰੋਡ ਦੇ ਉੱਤੇ ਇੰਨੀ ਜ਼ਿਆਦਾ ਕਾਹਤੋਂ ਨੇ। ਚਲੋ ਵੈਸੇ ਚੰਗੀ ਗੱਲ ਹੈ, ਕੰਮ ਕਾਰ ਮਿਲ ਜਾਂਦਾ, ਠੀਕ ਹੈ, ਇਹ ਗੱਲਬਾਤ ਵਧੀਆ, ਕੰਮ ਕਾਰ ਮਿਲਦਾ ਰਹਿੰਦਾ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਰੇਟੇ, ਬਰੇਟਾ ਸ਼ਹਿਰ ਆ ਗਿਆ ਜੀ, ਉਹ ਜਿਹੜਾ ਆਪਣਾ ਪੁਲ ਬਣਿਆ ਹੋਇਆ, ਅੱਗੇ ਜਾ ਕੇ ਬਾਜ਼ਾਰ ਚੱਲੂਗਾ। ਇਹ ਵੀ ਮੈਂ ਕੈਚ ਕਰ ਲਿਆ ਸੀ ਆਪਾਂ ਨੇ। ਦੇਖੋ, ਸੜਕ ਦਾ ਬਹੁਤ ਬੁਰਾ ਹਾਲ ਹੈ ਵੈਸੇ, ਸੜਕ ਬਣਨ ਵਾਲੀ ਹੈ, ਬਹੁਤ ਮੰਦਾ ਹਾਲ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਉੱਥੇ ਦੁਕਾਨ 'ਤੇ, ਜਦੋਂ ਸਮਾਨ ਲੈਣਾ ਮਿਸਤਰੀ ਕੋਲੇ। ਮਿਸਤਰੀ ਆਪਣੇ ਵਾਸਤੇ ਲਿਆਂਦੀ ਚਾਹ। ਚਾਹ ਬੰਦੇ ਵਧੀਆ ਨੇ, ਬਹੁਤ ਸੇਵਾ ਕਰਦੇ ਨੇ, ਚਾਹ ਪਾਣੀ ਪਿਆਉਂਦੇ ਨੇ। ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੀ ਦੁਕਾਨ, ਕੀ ਕੀ ਸਮਾਨ ਇਹਨਾਂ ਕੋਲੇ ਹੁੰਦਾ ਮੋਟਾ ਜਿਹਾ। ਦੇਖੋ ਇਸ ਮੈਂ ਕਹੋਗੇ ਲੋਹੇ ਦਾ ਕੰਮ ਤੁਹਾਨੂੰ ਪਤਾ ਬਹੁਤ ਖਿਣਖਣਾਣ ਵੀ ਬਹੁਤ ਹੁੰਦਾ। ਬਹੁਤ ਵੱਡਾ ਇਹਨਾਂ ਦਾ ਜਿੱਥੇ ਤਿਆਰ ਕਰਦੇ ਨੇ ਇਹ ਸਿਸਟਮ ਬਣਿਆ ਹੋਇਆ, ਮਸ਼ੀਨਾਂ ਮਸ਼ੂਨਾਂ ਬਹੁਤ ਨੇ। ਮੈਂ ਸਵੇਰੇ ਸਵੇਰੇ ਇਹ ਬੰਦੇ ਨੇ ਦੋ ਤਿੰਨ ਆਏ ਨਹੀਂ ਸੀਗੇ, ਊਂ ਕਈ ਤਿੰਨ ਜਣੇ ਆਪ ਨੇ, ਦੋ ਤਿੰਨ ਮੁਲਾਜ਼ਮ ਨੇ, ਪੰਜ ਛੇ ਜਣੇ ਕੰਮ ਕਰਦੇ, ਸਮਾਨ ਪੂਰਾ ਨਹੀਂ ਹੁੰਦਾ। ਜਿੱਥੇ ਮੈਨੂੰ ਉਮੀਦ ਸੀ ਮੈਂ ਘੰਟੇ 'ਚ ਮੁੜ ਆਊਂਗਾ, ਮੈਨੂੰ 3 ਘੰਟੇ ਲੱਗ ਗਏ ਉੱਥੇ, ਕਿਉਂ ਗਾਹਕ ਹੋਰ ਬਹੁਤ ਆਈ ਜਾਂਦੇ ਨੇ। ਹੁਣ ਕੋ ਸੀਜ਼ਨ ਟਾਈਮ ਆ, ਸਿੰਗਲ ਚੀਜ਼ਾਂ ਵਾਲੇ ਕਹੀ ਦੇ ਕੋਈ ਟੁੱਚ ਲਵਾ ਦੇ, ਕੋਈ ਕੁਛ ਕਰ ਲੈ, ਕੋਈ ਬਾਹਾਂ ਪਾ ਦੇ, ਨਵੇਂ ਸੰਦ ਲੈਣੇ ਬਹੁਤ ਆਉਂਦੇ ਨੇ। ਦੇਖੋ, ਸਾਰਾ ਕੁਛ ਮਿਲਦਾ ਇਹਨਾਂ ਕੋਲ, ਖੁਰਪੀਆਂ ਖਰਪੀਆਂ, ਦੇਖੋ ਸੰਦ ਸਾਰੇ ਤਿਆਰ ਕਰਦੇ ਨੇ ਇਹ। ਤੇ ਆਪਣਾ ਸਮਾਨ ਮੈਂ ਕੱਢ ਰਿਹਾ ਥੋੜ੍ਹਾ ਥੋੜ੍ਹਾ ਜਿਹੜਾ ਆਪ ਕੱਢਣਾ ਸੀਗਾ, ਦਾਤੇ ਦੂਤੀ, ਇਹਨਾਂ ਕੋਲ ਸਾਰਾ ਸਮਾਨ ਹੁੰਦਾ ਬਰੀਕੀ 'ਚ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਾ ਸਮਾਨ ਇਹਨਾਂ ਕੋਲੇ ਹੁੰਦਾ। ਮੈਂ ਸਾਰਾ ਸਮਾਨ ਇਹਨਾਂ ਤੋਂ ਹੀ ਲੈ ਕੇ ਆਉਂਦਾ ਹੁੰਦਾ, ਮੈਨੂੰ ਫਿੱਟ ਲੱਗਿਆ, ਕੁਆਲਿਟੀ ਵਾਈਜ਼ ਵੀ ਚੀਜ਼ ਬਹੁਤ ਵਧੀਆ ਤੇ ਸੁਭਾਅ ਦੇ ਬਹੁਤ ਵਧੀਆ ਨੇ ਭਰਾ ਸਾਰੇ। ਹੋਰ ਕਸਟਮਰ ਪਹੁੰਚੇ ਹੋਏ ਸੀਗੇ, ਕੁਛ ਸਵੇਰਾ ਟਾਈਮ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਸੀਗਾ। ਇਹ ਮਸ਼ੀਨਾਂ ਮਸ਼ੂਨਾਂ ਦੇਖੋ ਤਿਆਰ ਕਰਦੇ ਨੇ ਸਾਰੀਆਂ, ਸਿਸਟਮ ਚੱਲਦਾ ਹੈ। ਸਵੇਰ ਦਾ ਟਾਈਮ ਹੈ, ਦਿਨੇ ਤਾਂ ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਜਿਵੇਂ ਬਿਲਕੁਲ, ਤਾਂ ਕਰਕੇ ਮੈਂ ਜਲਦੀ ਗਿਆ ਸੀਗਾ ਵੀ ਸਮਾਨ ਮਿਲ ਜੂਗਾ। ਫਿਰ ਮੈਂ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਮਸ਼ੀਨਾਂ ਮਸ਼ੂਨਾਂ ਬਹੁਤ ਤਰ੍ਹਾਂ ਦੀਆਂ ਫਿੱਟ ਕਰੀਆਂ ਹੋਈਆਂ ਨੇ। ਇੱਧਰ ਆ ਗਿਆ ਲੱਕੜ, ਆਪਣਾ ਬਾਂਸ ਦਾ ਕੰਮ ਹੁੰਦਾ, ਸੋਟੇ ਸੂਟੀਆਂ ਹੋ ਗਈਆਂ, ਜਿਵੇਂ ਬਾਂਹ ਕਸੋਲਿਆਂ 'ਚ ਪੈਂਦੇ ਨੇ। ਤੇ ਪਿਆ ਪਈਆਂ ਢੇਰ ਲੱਗਿਆ, ਕੋਈ ਬਾਂਸ ਵਾਲਾ ਟੇਢਾ ਵਿੰਗਾ ਹੋ ਜਾਂਦਾ, ਪਤਲੇ ਆ ਜਾਂਦੇ ਨੇ, ਬਹੁਤ ਖਰਾਬ ਹੁੰਦੇ ਨੇ ਇਹਨਾਂ ਦੇ ਵਿਚਾਰਿਆਂ ਦੇ। ਚਲੋ, ਤੇ ਆਹ ਗੀਜ਼ਰ ਤਿਆਰ ਕਰਦੇ ਨੇ ਸਿਆਲ 'ਚ, ਜਿਹੜੇ ਪਾਣੀ ਵਾਲੇ ਗੀਜ਼ਰ ਹੁੰਦੇ ਨੇ ਉਹ ਵੀ ਤਿਆਰ ਕਰਦੇ ਨੇ, ਰੇਹੜੀਆਂ ਰੂੜੀਆਂ ਤਿਆਰ ਕਰ, ਸਾਰਾ ਸਮਾਨ ਹੀ ਤਿਆਰ ਕਰਦੇ ਨੇ ਵੈਸੇ ਲੋਹੇ ਦਾ ਜਿੰਨਾ ਕੁ ਆਪਣੇ ਸੰਦ ਹੁੰਦੇ ਨੇ।
ਸਾਰਾ ਸਮਾਨ ਤਿਆਰ ਕਰਕੇ ਵੇਚਦੇ ਨੇ, ਕਸਟਮਰ ਬਹੁਤ ਰਹਿੰਦੇ ਇਹਨਾਂ ਕੋਲੇ। ਸਾਰਾ ਸਿਸਟਮ ਤਿਆਰ ਕਰਦੇ ਨੇ ਆਪ ਇਹ। ਮਸ਼ੀਨਾਂ ਮਸ਼ੂਨਾਂ ਬਹੁਤ ਨੇ ਅਲੱਗ ਅਲੱਗ ਤਰ੍ਹਾਂ ਦੀਆਂ, ਸਾਰੇ ਕੰਮ ਕਿਉਂ ਹੁਣ ਮਸ਼ੀਨੀ ਯੁੱਗ ਵੱਧਦਾ। ਤੇ ਆਪਣੇ ਖੁਰਪੇ ਦੇ ਖੁਰਪੇ ਲੈਤੇ ਸੀ, ਉਹ ਤਿੱਖੇ ਕਰਾ ਰਹੇ ਸੀ ਮਿਸਤਰੀ, ਤਿੱਖੀਆਂ ਕਰ ਰਹੇ ਨੇ ਉਹ। ਥੋੜ੍ਹੀ ਘੱਟ ਤਿੱਖੀਆਂ ਹੁੰਦੀਆਂ ਨੇ, ਗਾਹਕ ਕਹਿੰਦਾ ਵੀ ਤਿੱਖੀ ਹੋਣੀ ਚਾਹੀਦੀ ਹੈ, ਇਸ ਕਰਕੇ ਤਿੱਖੀਆਂ ਕਰਾ ਰਿਹਾ ਸੀ ਕਹਿ ਕੇ ਉਹਨਾਂ ਤੋਂ। ਆਹ ਦਾਤੀਆਂ ਦੂਤੀਆਂ ਕੱਢ ਲਿਆ, ਸਮਾਨ ਆਪਾਂ ਨੇ ਕੱਢ ਲਿਆ ਕੁਝ ਨਾ ਕੁਝ, ਜਿੰਨਾ ਕਿ ਮੇਰੇ ਹੱਥ 'ਚ ਮੈਂ ਚੱਕਿਆ ਆਪ। ਉਹਨਾਂ ਕੋਲ ਟਾਈਮ ਦੀ ਬਹੁਤ ਸ਼ਾਰਟ ਹੁੰਦੀ ਹੈ, ਆਪ ਹਿੰਮਤ ਕਰਨੀ ਪੈਂਦੀ ਹੈ। ਚਲੋ ਜਿਹੜੇ ਬਾਹੇ ਬੂਹੇ ਪਾਉਣੇ ਹੁੰਦੇ ਨੇ ਉਹ ਤਾਂ ਇਹਨਾਂ ਨੇ ਪਾਉਣੇ ਹੁੰਦੇ ਨੇ। ਬਾਕੀ ਮੈਂ ਕੋਸ਼ਿਸ਼ ਕਰੀ ਵੀ ਜਿੰਨਾ ਹੋ ਸਕੇ ਆਪਾਂ ਕੱਢੀਏ। ਆਪਣੇ ਕਹੀਆਂ ਤਿਆਰ ਹੋ ਚੁੱਕੀਆਂ ਨੇ, ਕਹੀਆਂ ਆਪਣੀਆਂ ਤਿਆਰ ਹੋ ਚੁੱਕੀਆਂ ਸੀ, ਬਾਹੇ ਪੈ ਗਏ ਨੇ। ਅਜੇ ਥੱਲੋਂ ਥੋੜ੍ਹੀ ਕੱਟ ਵੱਢ ਰਹਿੰਦੀ ਆ। ਤੇ ਹੁਣ ਆਪਣੇ ਕੱਸੀਏ ਤਿਆਰ ਹੋਣ ਲੱਗ ਰਹੇ ਨੇ, ਮੋਹਰ ਮੂਹਰਾਂ ਲਾਤੀਆਂ, ਬਾਹੇ ਪਾਊਗਾ ਭਰਾ ਆਪਣਾ। ਕੱਸੀਏ ਤਿਆਰ ਹੋਣ ਲੱਗ ਗਏ ਆਪਣੇ, ਟਾਈਮ ਬਹੁਤ ਲੱਗਦਾ ਸੀਗਾ। ਤੇ ਨਾਲ ਇਹਨੂੰ ਚਲੋ ਆਪਾਂ ਹੋਰ ਦਿਖਾ ਦਿੰਦੇ ਤੁਹਾਨੂੰ ਮਾੜਾ ਮੋਟਾ। ਇਹ ਉਹ ਮਸ਼ੀਨ ਹੈ ਜਿੱਥੇ ਕਟਿੰਗ ਹੁੰਦੀ ਹੈ, ਸਾਂਚਾ ਤਿਆਰ ਹੁੰਦਾ ਹੈ, ਸਹੀ ਤਰੀਕੇ ਨਾਲ ਕੱਟ ਵੱਢ ਹੁੰਦੀ ਹੈ। ਤੇ ਆਪਣੇ ਕਸੋਲਿਆਂ ਦੇ ਬਾਹੇ ਤਿਆਰ ਹੋਈ ਜਾਂਦੇ ਨਾਲ ਦੀ ਨਾਲ, ਕਸੀਆਂ ਦੇ ਬਾਹੇ ਤਿਆਰ ਕਰ ਰਹੇ ਸੀ ਮਿਸਤਰੀ ਜੀ। ਇੱਦਾਂ ਤਿਆਰ ਹੁੰਦਾ ਬਾਈ ਸਾਂਚਾ, ਕੱਟ ਵੱਢ ਆਪੀ ਕਰਦੀ ਹੈ ਮਸ਼ੀਨ। ਦੇਖੋ ਇਹ ਦਾਬ ਨਾਲ ਗੋਲਾਈ ਗਲੂਈ ਕਰਦੀ ਹੈ। ਲਓ ਜੀ, ਆਪਾਂ ਸਮਾਨ ਸਾਰਾ ਧਰ ਲਿਆ, ਓਕੇ ਹੋ ਗਿਆ, ਸਮਾਨ ਸਾਰਾ ਲੈ ਲਿਆ ਸੀ। ਦੇਖੋ ਰੇਹੜੀ ਭਰ ਗਈ ਆਪਣੀ, ਪੈਸੇ ਵਧੀਆ ਲੱਗ ਗਏ। ਚਲੋ ਸਮਾਨ ਲਵਾਂਗੇ, ਪੈਸੇ ਤਾਂ ਲੱਗਣੇ ਹੀ ਨੇ। ਤੇ ਹੁਣ ਮੈਂ ਬਹਿ ਗਿਆ ਜੀ ਮੋਟਰਸਾਈਕਲ ਦੇ ਉੱਪਰ ਤੇ ਹੁਣ ਆਪਾਂ ਚੱਲਾਂਗੇ ਵਾਪਸ। ਤੇ ਦੁਕਾਨ ਤੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ, ਰਸਤੇ ਤੇ ਨਹੀਂ ਦਿਖਾਇਆ ਜਾਣਾ ਕਿਉਂਕਿ ਰਸਤਾ ਖਰਾਬ ਹੈ। ਲਓ ਜੀ, ਆਪਾਂ ਆ ਚੁੱਕੇ ਹਾਂ ਦੁਕਾਨ ਤੇ। ਦੇਖੋ ਸਮਾਨ ਆਪਣਾ ਸਾਰਾ ਤਿਆਰ ਹੈ। ਕਾਲਾ ਆਪਣਾ ਭਰਾ ਸਮਾਨ ਲਾਹੁਣ ਲੱਗ ਗਿਆ ਤੇ ਨਾਲ ਮੈਂ ਵੀ ਲਹਾਊਂਗਾ। ਲਓ ਜੀ, ਕਾਲੇ ਨੇ ਲਾਹ ਲਿਆ ਸਮਾਨ ਆਪਣੇ ਭਰਾ ਨੇ। ਕਾਲੇ ਦੀ ਦੁਕਾਨ ਤੇ ਅੱਜ ਮੈਂ ਗਿਆ ਹੋਇਆ ਸੀਗਾ। ਦੇਖੋ ਜੀ, ਤੇ ਲਓ ਸਮਾਨ ਆਪਣਾ ਸਾਰਾ ਥੱਲੇ ਆ ਗਿਆ ਜੀ, ਨੀਚੇ ਆਪਾਂ ਦੁਕਾਨ 'ਚ ਰੱਖ ਲਿਆ। ਸੈੱਟ ਬੈੱਟ ਕਰਕੇ ਰੱਖਾਂਗੇ, ਸਾਰਾ ਤਿਆਰ ਵਿਆਰ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਇਹਦੀ ਅੱਡ ਅਲੱਗ ਵੀਡੀਓ ਪਾਵਾਂਗੇ ਸ਼ਾਰਟ 'ਚ ਆਪਾਂ ਇੱਕ। ਇਹ ਆ ਗਿਆ ਸਮਾਨ ਸਾਰਾ ਆਪਣਾ। ਦੇਖੋ, ਤਕਰੀਬਨ ਇੱਕ ਦੀ ਦੋ ਆਈਟਮਾਂ ਰਹਿ ਗਈਆਂ ਜਿਹੜੀਆਂ ਨਹੀਂ ਮਿਲੀਆਂ, ਬਾਕੀ ਤਕਰੀਬਨ ਸਮਾਨ ਆਪਣਾ ਸਾਰਾ ਆ ਗਿਆ ਸੀਗਾ। ਬਾਕੀ ਦੇਖਦੇ ਹਾਂ।
ਲਓ ਜੀ, ਆਪਾਂ ਪਹੁੰਚ ਚੁੱਕੇ ਆਪਣੀ ਦੁਕਾਨ ਤੇ। ਸਮਾਨ ਸਾਰਾ ਥੱਲੇ ਲਾਹ ਲਿਆ ਆਪਾਂ ਨੇ, ਅੰਦਰ ਦੁਕਾਨ 'ਚ ਧਰ ਲਿਆ। ਰੇਟ ਰੂਟ ਦੁਬਾਰਾ ਫਿੱਟ ਕਰਾਂਗੇ, ਲਾਵਾਂਗੇ ਉਹਨਾਂ ਤੇ। ਤੇ ਵਲੌਗ ਦੀ ਸਮਾਪਤੀ ਹੈ। ਸਾਰਾ ਦਿਖਾਇਆ ਆਪਾਂ ਤੁਹਾਨੂੰ, ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਾਂਗੇ ਅਗਲੇ ਵਲੌਗ 'ਚ। ਸ਼ੁਕਰੀਆ, ਧੰਨਵਾਦ।